3 ਸਾਲ ਤੋਂ ਵੱਧ ਇਹਨਾਂ ਨੂੰ ਜੇਲ੍ਹ ਵਿੱਚ ਹੋ ਗਏ ਨੇ ਜਿਹਦੇ ਵਿੱਚੋਂ ਪਿਛਲੇ 12-13 ਸਾਲਾਂ ਚ ਉਹ ਇਕੱਲੇ ਇੱਕ ਸੈਲ ਚੇਅਰ ਆਈਸੋਲੇਸ਼ਨ ਚ ਉਹਨਾਂ ਨੂੰ ਰੱਖਿਆ ਨਜ਼ਰਬੰਦ ਕੀਤਾ ਗਿਆ ਜਿਹੜੇ ਇਨਸਾਨ ਨੇ ਆਪਣੀ ਪੂਰੀ ਸਜ਼ਾ ਵੀ ਕੱਟ ਲਈ ਹੈ ਅੱਜ ਮੈਂ ਦੇਖਤੀ ਕਰਦੀਆਂ ਕਿ ਸਰਕਾਰ ਨੇ ਧਰਮ ਗੁਰੂ ਨਾਨਕ ਪਾਸ਼ਾ ਜੀ ਦੇ 550 ਸਾਲਾ ਪ੍ਰਕਾਸ਼ ਕਰੋ 2019 ਚ ਸਿੱਖ ਕੌਮ ਦੇ ਨਾਲ ਵਾਦਾ ਕੀਤਾ ਸੀ ਤੇ ਨੋਟੀਫਿਕੇਸ਼ਨ ਕੱਟੀ ਕੱਟੀ ਸੀ ਕਿ ਜਿੰਨੇ ਵੀ ਬੰਦੀ ਸਿੱਖ ਨੇ ਉਹਨਾਂ ਨੂੰ ਰਿਹਾ ਕੀਤਾ ਜਾਊਗਾ ਤੇ ਪਾਈ ਰਾਜੂਆਨਾ ਜੀ ਦੀ ਫਾਂਸੀ ਦੀ ਉਮਰ ਕੈਚੇ ਪਧਰਿਆ ਜਾਊਗਾ ਪਾਈ ਰਾਜੂਆਨਾ ਤੇ ਬਾਕੀ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਏ ਜਿਨ੍ਹਾਂ ਨੇ ਆਪਣੀ ਸਜ਼ਾ ਘੱਟ ਲਿੱਤੀ ਹੈ 30 35 35 ਸਾਲਾ ਤੱਕ ਜੇਲ੍ਹ ਦੇ ਬੰਦ ਰਹੇ ਨੇ ਇਹ ਹਿਊਮਨ ਰਾਈਟਸ ਦੇ ਖਿਲਾਫ ਮਨੁੱਖੀ ਅਧਿਕਾਰਾਂ ਦੇ ਵੀ ਖਿਲਾਫ ਹੈ कि आज भी ਉਹਨਾਂ ਨੂੰ ਉਹਨਾਂ ਦੀ سزا ਪੂਰੀ ਹੋਣ ਤੋਂ ਬਾਅਦ ਉਹਨਾਂ ਨੂੰ ਰਿਹਾਜੇ ਨਾ ਕੀਤਾ ਜਾਏ ਜੇ ਰਾਜੀਵ ਗਾਂਧੀ ਦੇ ਕਾਤਲ ਰਿਹਾ ਹੋ ਸਕਤੇ ਨੇ ਬਿਲਕੁਸ ਮਨੋਂ ਦੇ ਰਿਕਵੈਸਟ ਬਲਤਕਾਰੀ ਰਿਹਾ ਹੋ ਸਕਤੇ ਨੇ ਤੇ ਕਿਉਂ ਸਿੱਖ ਕੌਮ ਦੇ ਨਾਲੇ ਤੱਕਾ ਕਿਉਂ ਭਾਈ ਜੀ ਦਾ ਖਾਲਸਾ ਵੈਜੀ ਜੀ ਦੀ ਫਤਿਹ ਪਿਛਲੇ ਲੰਬੇ ਸਮੇਂ ਤੋਂ ਪਾਰਲੀਮੈਂਟ ਵਿੱਚ ਵੀ ਬੰਦੀ ਸਿੱਖਾਂ ਦੇ ਰਿਹਾਈ ਦਾ ਮੁੱਦਾ ਮੈਂ ਲਗਾਤਾਰ ਚੱਕਦੀ ਰਹੀ ਹਾਂ ਅੱਜ ਮੈਂ ਆਪ ਜੀ ਦੇ ਰਾਹੀਂ ਸਮੂਹ ਸੰਗਠਨਾਂ ਦੀ ਭਾਵਨਾ ਦੇਸ਼ ਦੀ ਸਰਕਾਰ ਤੱਕ ਪਹੁੰਚਾਣਾ ਚਾਹਾਂਗੀ ਕਿ ਸੁਪਰੀਮ ਕੋਰਟ ਨੇ ਸਰਕਾਰ ਨੂੰ ਆਨਵਲੀ 15 ਤਰੀਕ ਨੂੰ ਫੈਸਲਾ ਲੈਣ ਨੂੰ ਕਿਹਾ ਹੈ ਕਿ ਭਾਈ ਰਾਜੂਵਾਨਾ ਜੀ ਦੀ ਰਿਹਾਈ ਦਾ ਫੈਸਲਾ ਲਿੱਤਾ ਜਾਏ ਕਿ ਉਹਨਾਂ ਨੂੰ ਫਾਸੀ ਦਿੱਤੀ ਜਾਏ ਜਾਂ ਉਹਨਾਂ ਦੀ ਫਾਸੀ ਦੀ ਸਜ਼ਾ ਨੂੰ ਉਮਰ ਕੈਦ 'ਚ ਬਦਲਿਆ ਜਾਏ ਕਿ ਸਰਕਾਰ ਨੇ ਆਪਣਾ ਪੱਖ ਪੇਸ਼ ਕਰਨਾ ਹੈਗਾ ਉਹਨਾਂ ਦਾ ਕੀ ਫੈਸਲਾ ਹੈ ਅਪਾ ਸਾਰੇ ਜਾਣਦੇ ਆ ਕਿ 1984 'ਚ ਜਿਹੋ ਜਿਹੇ ਹਾਲਾਤ ਪੰਜਾਬ ਵਿੱਚ ਸੀ ਜਿਸ ਤਰ੍ਹਾਂ ਨੌਜਵਾਨਾਂ ਨੂੰ ਚੱਕ-ਚੱਕ ਕੇ ਮਾਰਿਆ ਗਿਆ ਸੀ ਤੇ ਬਹੁਤ ਸਾਰੇ ਸਾਡੇ ਸਿੱਖ ਭਾਵਨਾਵਾ ਵਿੱਚ ਬੈ ਕੇ ਉਹਨਾਂ ਨੇ ਕੁਝ ਕਦਮ ਚੱਕੇ ਜਿਨ੍ਹਾਂ ਕਦਮਾਂ 'ਵੀ ਉਹਨਾਂ ਨੇ ਸਜ਼ਾ ਵੀ ਕੁੱਫੀ ਭਾਈ ਰਾਜੂਵਾਲਾ ਜੀ ਨੂੰ 30 ਸਾਲ ਤੋਂ ਵੱਧ ਇਹਨਾਂ ਨੂੰ ਜੇਲ੍ਹ ਵਿੱਚ ਹੋ ਗਏ ਨੇ ਜਿਹਦੇ ਵਿੱਚੋਂ ਪਿਛਲੇ 12-13 ਸਾਲਾਂ 'ਚ ਉਹ ਇਕੱਲੇ ਇੱਕ ਸੈੱਲ 'ਚ ਆਈਸੋਲੇਸ਼ਨ 'ਚ ਉਹਨਾਂ ਨੂੰ ਰੱਖਿਆ ਨਜ਼ਰਬੰਦ ਕੀਤਾ ਗਿਆ ਹੈ ਜਿਹੜੇ ਇਨਸਾਨ ਨੇ ਆਪਣੀ ਪੂਰੀ ਸਜ਼ਾ ਵੀ ਕੱਢ ਲਈ ਤੀ ਅੱਜ ਮੈਂ ਬੇਇਤੀ ਕਰਦੀਆਂ ਕਿ ਸਰਕਾਰ ਨੇ ਧਰੂ ਨਾਨਕ ਪਾਸ਼ਾ ਜੀ ਦੇ 550 ਸਾਲਾਂ ਪ੍ਰਕਾਸ਼ ਕਰੋ 2019 ਚ ਸਿੱਖ ਕੌਮ ਦੇ ਨਾਲ ਵਾਦਾ ਕੀਤਾ ਸੀ ਤੇ ਨੋਟੀਫਿਕੇਸ਼ਨ ਕੱਟੀ ਸੀ ਕਿ ਜਿੰਨੇ ਵੀ ਬੰਦੀ ਸਿੱਖ ਨੇ ਉਹਨਾਂ ਨੂੰ ਰਿਹਾ ਕੀਤਾ ਜਾਊਗਾ ਤੇ ਪਾਈ ਰਾਜੂਆਨਾ ਜੀ ਦੀ ਫਾਂਸੀ ਨੂੰ ਉਮਰ ਘਟਚ ਪਧਰਿਆ ਜਾਊਗਾ ਇਹ ਫੈਸਲਾ 2019 ਚ ਨੋਟੀਫਿਕੇਸ਼ਨ ਕਰਕੇ ਇੱਕ ਵੱਡਾ ਤੋਸਾ ਸਿੱਖ ਕੌਮ ਨੂੰ ਦਿੱਤਾ ਸੀ ਲੇਕਿਨ 1900 2019 ਵੀ ਨਿਕਲ ਗਈ ਤਾਂ 2025 ਚ ਬੈਠਿਆ ਉਸ ਵਾਦੇ ਦੇ ਉੱਤੇ ਅਜ ਤਾਈਂ ਸਰਕਾਰ ਪੂਰੀ ਨਹੀਂ ਉਤਰੀ ਹੈ ਅੱਜ ਮੈਂ ਤੁਹਾਨੂੰ ਬੇਨਤੀ ਕਰਦੀ ਆ ਕਿ ਅਗਲੇ ਮਹੀਨੇ ਅਸੀਂ ਨੌਵੇਂ ਪਾਛਾ ਗੁਰੂ ਤੇਗ ਬਹਾਦਰ ਸਾਹਿਬ ਹਿੰਦ ਦੀ ਚਾਦਰ ਦਾ 350 ਸਾਲਾ ਸ਼ਹੀਦੀ ਪਰਬ ਮਨਾ ਰਹੇ ਜਿਨ੍ਹਾਂ ਨੇ ਆਪਣਾ ਸੀਸ ਕੁਲਗਾਂ ਕੁਰਬਾਨ ਕਰ ਦਿੱਤਾ ਇਹ ਬੁਧੂਤਾਂ ਨੂੰ ਬਚਾਉਣ ਵਾਸਤੇ ਅੱਜ ਮੈਂ ਬੇਨਤੀ ਕਰਦੀ ਆਂ ਸਾਡੇ ਬੰਦੀ ਸਿੱਖਾਂ ਨੇ ਆਪਣੀ ਸਾਰੀ ਉਮਰ ਕੁਰਬਾਨ ਕਰਕੇ ਸਿੱਖ ਕੌਮ ਵਾਸਤੇ ਤੇ ਅੱਜ ਜੇ 15 ਤਰੀਕ ਨੂੰ ਤੁਸੀਂ ਫੈਸਲਾ ਸੁਣਾਓ ਹੱਥ ਬੰਨ੍ਹ ਕੇ ਬੇਨਤੀ ਹੈ ਸਾਡੇ ਸਾਰਿਆਂ ਤੋਂ ਕਿ ਪਾਇ ਰਾਜੂਆਨਾ ਤੇ ਬਾਕੀ ਬੰਦੀ ਸਿੰਘਾਂ ਨੂੰ ਰਹਾਅ ਕੀਤਾ ਜਾਏ ਜਿਨ੍ਹਾਂ ਨੇ ਆਪਣੀ ਸਜ਼ਾ ਕੱਟ ਲਿੱਤੀ ਹੈ 30 35 35 ਸਾਲਾਂ ਤੋਂ ਜੇਲ੍ਹ 'ਚ ਬੰਦ ਰਹੇ ਨੇ ਇਹ ਹਿਊਮਨ ਰਾਈਟਸ ਦੇ ਖਿਲਾਫ ਮਨੁੱਖੀ ਅਧਿਕਾਰਾਂ ਦੇ ਵੀ ਖਿਲਾਫ ਹੈ ਕਿ ਅੱਜ ਵੀ ਉਹਨਾਂ ਨੂੰ ਉਹਨਾਂ ਦੀ ਸਜ਼ਾ ਪੂਰੀ ਹੋਣ ਤੋਂ ਬਾਅਦ ਉਹਨਾਂ ਨੂੰ ਰਿਹਾ ਜੇ ਨਾ ਕੀਤਾ ਜਾਏ ਜੇ ਰਾਜੀਵ ਗਾਂਧੀ ਦੇ ਕਾਤਲ ਰਿਹਾ ਹੋ ਸਕਦੇ ਨੇ ਬਿਲਕੁਸ ਮਨੋਂ ਦੇ ਰੈਪਿਸਟ ਬਲਤਕਾਰੀ ਰਿਹਾ ਹੋ ਸਕਦੇ ਨੇ ਤੇ ਕਿਉਂ ਸਿੱਖ ਕੌਮ ਦੇ ਨਾਲੇ ਧੱਗਾ ਕਿ ਕੱਲੇ ਸਿੱਖ ਕੌਮ ਦੇ ਬੰਦੀ ਸਿੱਖੀ ਰਿਹਾ ਨਹੀਂ ਹੋ ਸਕਦੇ ਤੁਸੀਂ ਵਾਦਾ ਕੀਤਾ ਸੀ ਆਸ ਕਰਦੀਆਂ ਕਿ 15 ਤਰੀਕ ਨੂੰ ਤੁਸੀਂ ਆਪਣੇ ਵਾਦੇ ਤੇ ਪੂਰੇ ਉਤਰੋਗੇ ਤੇ ਭਾਈ 라ਜੂ ਆਣਾ ਜੀ ਨੂੰ ਉਹਨਾਂ ਨੂੰ ਰਿਹਾ ਕਰੋਗੇ ਤੇ ਬਾਕੀ ਸਾਰੇ ਬੰਦੀ ਸਿੱਖਾਂ ਨੂੰ ਜਿਵੇਂ ਤੁਸੀਂ ਨੋਟੀਫਿਕੇਸ਼ਨ ਕੱਢ ਕੇ 2019 ਚ ਸਾਨੂੰ ਵਾਦਾ ਕੀਤਾ ਸੀ ਗੁਰਨਾਨਕ ਪਾਤਸ਼ਾਹ ਜੀ ਨੂੰ ਵਾਦਾ ਕੀਤਾ ਸੀ ਉਸ ਵਾਦੇ 'ਚ ਭਾਜਪਾ ਦੀ ਸਰਕਾਰ ਕੇਂਦਰ ਦੀ ਸਰਕਾਰ ਪੂਰੀ ਉਤਰੂਗੀ ਤੇ ਮੇਰੇ ਭਾਜਪਾ ਦੇ ਭਰਾ ਜਿਹੜੇ ਪਾਰਟੀਆਂ ਨੂੰ ਛੱਡ ਕੇ ਆ ਜਿਹੜੇ ਅੱਜ ਬੀਜੇਪੀ ਵਿੱਚ ਸ਼ਾਮਿਲ ਹੋਏ ਨੇ ਇਸ ਆਵਾਜ਼ ਨੂੰ ਆਪਣੀ ਹਾਈ ਕਮਾਂਡ ਪਾਈ ਉਹ ਵੀ ਜ਼ਰੂਰ ਲਾ ਕੇ ਚਾਹੁੰਦੇ ਵਾਜੂ ਜੀ ਦਾ ਖਾਲਸਾ ਵਾਹੀ